ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ। ਨਿਮਾਣਿਓ ਕੇ ਮਾਨ, ਨਿਤਾਣਿਓ ਕੇ ਤਾਨ, ਨਿਉਟਿਓ ਕੀਆ ਮੇਰੇ ਸਤਿਗੁਰੂ ਜੀਓ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਨ। ਹੋ ਤੁਮਰੀ ਮਹਿਮਾ, ਤੁਮਰੀ ਮਹਿਮਾ ਵਰਣ ਨਾ ਸਕੋ, ਤੂੰ ਠਾਕੁਰ ਊਚ ਭਗਵਾਨ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਹੋ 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 ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ, ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ, ਹੋ ਕਿਰਪਾ ਕਰੋ ਦੀਨ ਕੇ ਦਾਤੇ। ਰੱਖ ਲਾਜ ਨਿਮਾਣਿਆਂ ਦੀ, ਤੂੰ ਹੈ ਸਭ ਦਾ ਪਾਲਣਹਾਰਾ।
ਸਾਡੀ ਅਰਜ਼ ਗਰੀਬਾਂ ਦੀ ਕਰੀ ਪਰਵਾਨ ਤੂੰ ਪਰਵਰਦਗਾਰਾ।
ਰੱਖ ਲਾਜ ਨਿਮਾਣਿਆਂ ਦੀ, ਤੂੰ ਹੈ ਸਭ ਦਾ ਪਾਲਣਹਾਰਾ।
ਉਹ ਸਾਡੀ ਅਰਜ਼ ਗਰੀਬਾਂ ਦੀ ਕਰੀ ਪਰਵਾਨ ਤੂੰ ਪਰਵਰਦਗਾਰਾ।
ਇੱਕ ਤੇਰੀ ਰਹਿਮਤ ਨੇ ਇੱਕ ਤੇਰੀ ਰਹਿਮਤ ਨੇ ਅੱਕਾਂ ਤਾਈਂ ਅੰਬ ਲਗਾਤੇ।
ਸਾਡੇ ਨਿਰਗੁਣਿਆਰਿਆਂ ਤੇ
ਕਿਰਪਾ ਕਰੋ ਦੀਨ ਕੇ
ਦਾਤੇ, ਸਾਡੇ ਨਿਰਗੁਣਿਆਰਿਆਂ ਤੇ
ਕਿਰਪਾ ਕਰੋ ਓ ਕਿਰਪਾ ਕਰੋ ਦੀਨ ਕੇ ਦਾਤੇ।
ਦੀਨ ਕੇ ਦਾਤੇ,
ਹਰ ਦਿਲ ਦੀ ਜਾਣੇ ਤੂੰ, ਤੇਰਾ ਅੰਤ ਕਿਸੇ ਨਾ ਪਾਇਆ।
ਵਿਗਿਆ ਨਿਹਾਰ ਥਕੇ ਤੇਰੀ ਜਾਣ ਨਾ ਸਕੇ ਮਾਇਆ।
ਹਰ ਦਿਲ ਦੀ ਜਾਣੇ ਤੂੰ, ਤੇਰਾ ਅੰਤ ਕਿਸੇ ਨਾ ਪਾਇਆ।
ਵਿਗਿਆ ਨਿਹਾਰ ਥਕੇ ਤੇਰੀ ਜਾਣ ਸਕੇ ਨਾ ਮਾਇਆ।
ਰਹੇ ਦੰਗ ਜਮਾਨਾ ਜੀ, ਰਹੇ ਦੰਗ ਜਮਾਨਾ ਜੀ, ਬਦਲਾਂ ਬਿਨਾ ਹੀ ਮੀਂਹ ਵਰਸਾਤੇ।
ਸਾਡੇ ਨਿਰਗੁਣਿਆਰਿਆਂ ਤੇ
ਕਿਰਪਾ ਕਰੋ ਦੀਨ ਕੇ ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਹੋ ਕਿਰਪਾ ਕਰੋ ਦੀਨ ਕੇ ਦਾਤੇ।
ਦਾਤੇ, ਦਾਤੇ,
ਕਰੇ ਨਦਰ ਪੱਠੀ ਜੇ ਸ਼ੇਰਾਂ ਤਾਈਂ ਘਾਸ ਚਰਾਵੇਂ।
ਨੰਗ ਰਾਜ ਬਿਠਾ ਦੇਵੇ ਰਾਜਿਆਂ ਕੋਲੋਂ ਭੀਖ ਮੰਗਾਵੇ।
ਕਰੇ ਨਦਰ ਪੱਠੀ ਜੇ ਸ਼ੇਰਾਂ ਤਾਈਂ ਘਾਸ ਚਰਾਵੇਂ।
ਨੰਗ ਰਾਜ ਬਿਠਾ ਦੇਵੇ ਰਾਜਿਆਂ ਕੋਲੋਂ ਭੀਖ ਮੰਗਾਵੇ।
ਤੂੰ ਪਾਲਣ ਹਾਰਾ ਏ, ਤੂੰ ਪਾਲਣ ਹਾਰਾ ਏ, ਆਪੇ ਮਾਰ ਵਾਲੇ ਆਪੇ। ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ, ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ, ਹੋ ਕਿਰਪਾ ਕਰੋ ਦੀਨ ਕੇ ਦਾਤੇ।
ਦਾਤਾ ਤੂੰ ਨਾ ਕਰੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਹੋ ਲੋਕੀ ਤੱਕਦੇ ਐਬ ਗੁਨਾਹ ਮੇਰੇ,
ਵਾਹ ਜੀ ਵਾਹ।
ਮੈਂ ਤੱਕਾਂ ਰਹਿਮਤਾਂ ਤੇਰੀਆਂ ਨੂੰ, ਮੈਂ ਤੱਕਾਂ ਰਹਿਮਤਾਂ ਤੇਰੀਆਂ ਨੂੰ। ਭਗਤੀ ਤੇ ਸ਼ਕਤੀ ਜੀ ਤੇਰੀ ਗੋਦੀ ਵਿੱਚ ਸਮਾਈਆਂ,
ਹੋਈ ਕਿਰਪਾ ਤੇਰੀ ਜੇ ਖੁਸ਼ੀਆਂ ਹੋਵਣ ਤੂੰ ਸਵਾਈਆਂ।
ਭਗਤੀ ਤੇ ਸ਼ਕਤੀ ਜੀ ਤੇਰੀ ਗੋਦੀ ਵਿੱਚ ਸਮਾਈਆਂ।
ਹੋਈ ਕਿਰਪਾ ਤੇਰੀ ਜੇ ਖੁਸ਼ੀਆਂ ਹੋਵਣ ਤੂੰ ਸਵਾਈਆਂ।
ਰੰਗ ਬਹੁਤ ਨਿਆਰੇ ਨੇ, ਰੰਗ ਬਹੁਤ ਨਿਆਰੇ ਨੇ, ਛਿਨ ਵਿੱਚ ਨੀਚੋਂ ਉੱਚ ਬਣਾਤੇ।
ਸਾਡੇ ਨਿਰਗੁਣ ਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ।
ਸਾਡੇ ਨਿਰਗੁਣ ਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ, ਹੋ ਕਿਰਪਾ ਕਰੋ ਦੀਨ ਕੇ ਦਾਤੇ।
ਭੁੱਖ ਤੇਰੇ ਦਰਸ਼ਨ ਦੀ ਮੁੱਕੀਆਂ ਹੋਰ ਤ੍ਰਿਸ਼ਨਾ ਸਭੇ।
ਕੋਸ਼ਿਸ਼ ਪੈ ਕਰਦੇ ਹਾਂ ਸ਼ਹਿਨਸ਼ਾਹ ਮਾਰਗ ਤੇਰਾ ਲੱਭੇ।
ਭੁੱਖ ਤੇਰੇ ਦਰਸ਼ਨ ਦੀ ਮੁੱਕੀਆਂ ਹੋਰ ਤ੍ਰਿਸ਼ਨਾ ਸਭੇ।
ਕੋਸ਼ਿਸ਼ ਪੈ ਕਰਦੇ ਹਾਂ ਸ਼ਹਿਨਸ਼ਾਹ ਮਾਰਗ ਤੇਰਾ ਲੱਭੇ।
ਤੇਰੀ ਦੀਦ ਵਾਸਤੇ ਜੀ, ਤੇਰੀ ਦੀਦ ਵਾਸਤੇ ਜੀ, ਰਾਹਾਂ ਵਿੱਚ ਨੈਣ ਵਿਛਾਤੇ।
ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ। ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ।
ਹੋ
ਸਾਡੇ ਨਿਰਗੁਣਿਆਰਿਆਂ ਤੇ ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ।
ਹੋ।
ਕਿਰਪਾ ਕਰੋ ਦੀਨ ਕੇ ਦਾਤੇ।
ਵਾਹਿਗੁਰੂ। ਸ਼੍ਰੀ ਨਾਨਕ ਪਦ ਪੰਕਜ ਬੰਦਨ ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸਕ, ਹਰ ਗੋਬਿੰਦ ਸਭ ਸਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਏ ਨਮੋ ਕਰ ਜੋਰੀ, ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸ਼੍ਰੀ ਗੁਰੂ ਗੋਬਿੰਦ ਸਿੰਘ ਵਸਾਲਾ। ਧਰੋ ਧਰਾ ਤਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਹੈ ਕਹਤੇ ਨਾਨਕ ਸ਼ਾਹ ਜਿਨ ਕੋ ਵਹਿ ਪੂਰੇ ਹੈ ਆਗਾਹ ਗੁਰੂ। ਵਹਿ ਕਾਮਲ ਮੁਰਸ਼ਿਦ ਰਹਿਬਰ ਹੈ ਯੂ ਰੋਸ਼ਨ ਜੈਸੇ ਮਾਂ ਗੁਰੂ। ਮਕਸੂਦ ਮੁਰਾਦ ਉਮੀਦ ਸਭੀ ਬਰਲਾਤੇ हैं ਦਿਲ ਖਵਾ ਗੁਰੂ। ਨਿਤ ਕਰਮੋ ਲੁਤਫ ਸੇ ਕਰਤੇ हैं ਹਮ ਲੋਗੋਂ ਕਾ ਨਿਰਵਾਹ ਗੁਰੂ। ਇਸ ਬਖਸ਼ਿਸ਼ ਕੇ ਇਸ ਅਜ਼ਮਤ ਕੇ हैं ਬਾਬਾ ਨਾਨਕ ਸ਼ਾਹ ਗੁਰੂ। ਸਭ ਸੀਸ ਨਿਵਾ ਅਰਦਾਸ ਕਰੋ ਔਰ ਮੁਖ ਸੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਕੋਟ ਬ੍ਰਹਮੰਡਾਂ ਦੇ ਮਾਲਕ ਪਾਕ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਸਮੁੱਚੀ ਮਾਨਵਤਾ ਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਉਪਦੇਸ਼ ਦੇਣ ਵਾਲੇ, ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨਿਆਈ ਦੇ ਮੁਜੱਸਮੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਤਿੰਨਾਂ ਦੀ ਪਾਵਨ ਨਿੱਘੀ ਬਾਰਗਾਹ ਅੰਦਰ ਅਤੇ ਧੰਨ ਧੰਨ ਮਹਾਂਪੁਰਖ ਬਾਬਾ ਜੋਗ ਧਿਆਨ ਜੀ ਤਿੰਨਾਂ ਦੇ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਦੇਵਤਿਆਂ ਦੇ ਵਾਂਗ ਸਮਾਧੀਆਂ ਮਾਰ ਕੇ ਇਹਨਾਂ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਹੇਮਕੁੰਟ ਦੇ ਮਹਾਨ ਤਪਸਵੀ ਮਾਤਾ ਗੁਜਰੀ ਦੇ ਨੂਰੇ ਨਜ਼ਰ, ਦੁਖੀਆਂ ਦੇ ਦਰਦੀ, ਗਰੀਬਾਂ ਦੇ ਮਸੀਹਾ, ਨੀਲੇ ਦੇ ਸ਼ਾਹ ਅਸਵਾਰ, ਕਲਮ ਅਤੇ ਤੇਗ ਦੇ ਧਨੀ, ਪੁੱਤਰਾਂ ਦੇ ਦਾਨੀ, ਨਾਸਿਰੋ ਮਨਸੂਰ, ਏਜ ਦੀ ਮਨਜੂਰ, ਬਾਦਸ਼ਾਹ ਦਰਵੇਸ਼, ਮਰਦ ਅਗੰਮੜਾ ਵਰਿਆਮ ਅਕੇਲਾ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਬਖਸ਼ਿਸ਼ ਕੀਤੀ ਫਤਿਹ ਨੂੰ ਕਰੀਏ ਜੀ ਪ੍ਰਵਾਨ। ਮੈਂ ਬੇਨਤੀ ਕਰਾਂਗਾ ਆਪ ਜੀ ਦੇ ਚਰਨਾਂ ਵਿੱਚ, ਕਿਉਂਕਿ ਤੁਸੀਂ ਸਾਰੇ ਬੜੇ ਵੱਡਿਆਂ ਭਾਗਾਂ ਵਾਲੇ ਹੋ।
ਗੁਰਬਾਣੀ ਕਹਿੰਦੀ ਹੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਉਹ ਗੁਰੂ ਕੇ ਪਿਆਰਿਓ, ਇਸ ਦੁਨੀਆ ਦੇ ਉੱਤੇ ਲੋਕ ਬੜੇ ਨੇ ਤੇ ਲੋਕਾਂ ਦੇ ਰੁਝੇਵੇਂ ਵੀ ਬੜੇ ਨੇ, ਪਰ ਆਪਣੇ ਰੁਝੇਵਿਆਂ ਨੂੰ ਸੰਕੋਚਦਿਆਂ ਹੋਇਆਂ ਗੁਰੂ ਦੇ ਚਰਨਾਂ ਦੇ ਵਿੱਚ ਆ ਕਰਕੇ ਕੁਝ ਨਾ ਕੁਝ ਸੁਣਨਾ ਜਾਂ ਗੁਰੂ ਦੇ ਘਰ ਦੀ ਗੱਲ ਨੂੰ ਸੁਣ ਕੇ ਮੰਨਣਾ, ਇਹ ਵੱਡੇ ਭਾਗਾਂ ਵਾਲੇ ਜੀਵਾਂ ਦੇ ਹਿੱਸੇ ਵਿੱਚ ਆਇਆ।
ਭਰੀਜੈ ਜੀਓ।
ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਨਹੀਂ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਆ ਜਿਹੜਾ ਮੋਬਾਈਲ ਇੰਟਰਨੈਟ ਹੈ ਨਾ, ਇਹਨੇ ਇਹੋ ਜਿਹਾ ਦੁਨੀਆ ਨੂੰ ਜਕੜ ਕੇ ਰੱਖ ਲਿਆ, ਇਹਨੇ ਇਹੋ ਜਿਹਾ ਆਪਣਾ ਜਾਲ ਫੈਲਾਇਆ, ਇਹਦੇ ਜਾਲ ਦੇ ਵਿੱਚੋਂ ਬਾਹਰ ਨਿਕਲਣ ਦਾ ਮੌਕਾ ਹੀ ਕਿਸੇ ਨੂੰ ਮਿਲਦਾ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਤੇ ਇਹਨਾਂ ਵੱਡਿਆਂ ਭਾਗਾਂ ਨੂੰ ਆਪਾਂ ਹੋਰ ਸੋਨੇ ਤੇ ਸੁਹਾਗਾ ਕਰ ਲਈਏ। ਮੇਰੇ ਤੋਂ ਪਹਿਲਾਂ ਵੀ ਬੜੇ ਵਿਦਵਾਨ ਢਾਡੀ ਜਥੇ ਲੱਗੇ, ਉਹਨਾਂ ਨੇ ਵੀ ਆਪ ਜੀ ਦੇ ਨਾਲ ਬੜੀਆਂ ਗੁਰਮਤਿ ਦੀਆਂ ਵਿਚਾਰਾਂ, ਇਤਿਹਾਸਕ ਵਿਚਾਰਾਂ ਦੀ ਸਾਂਝ ਪਾਈ। ਤੇ ਯਾਦ ਰੱਖਣਾ ਗੁਰੂ ਕੇ ਪਿਆਰਿਓ, ਗੁਰੂ ਦੇ ਕੋਲੋਂ ਬਖਸ਼ਿਸ਼ ਲੈ ਕਰਕੇ ਆਪਾਂ ਵੀ ਇੱਕ ਚੜ੍ਹਦੀ ਕਲਾ ਦਾ ਇਤਿਹਾਸ ਸ਼ੁਰੂ ਕਰਨਾ ਹੈ। ਲੋਕਾਂ ਦੀਆਂ ਬਾਤਾਂ ਮੁੱਕ ਜਾਂਦੀਆਂ, ਰਾਤਾਂ ਨਹੀਂ ਜੇ ਮੁੱਕਦੀਆਂ, ਪਰ ਮੇਰੇ ਗੁਰੂ ਦੀ ਇਹੋ ਜਿਹੀ ਵਡਿਆਈ, ਸਾਡੀਆਂ ਇੱਥੇ ਰਾਤਾਂ ਕੀ ਕਈ ਜੋਗੀ ਨਿਕਲ ਜਾਂਦੇ ਨੇ, ਜੋਗੀ ਲੰਘ ਜਾਂਦੇ ਨੇ, ਪਰ ਮੇਰੇ ਗੁਰੂ ਦੇ ਘਰ ਦੀਆਂ ਬਾਤਾਂ ਕਦੀ ਮੁੱਕਦੀਆਂ ਹੀ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਧਰੀਏ ਧਿਆਨ, ਗੱਜ ਵੱਜ ਕੇ ਫਤਿਹ ਬੁਲਾ ਦਿਓ ਤੇ ਗੁਰੂ ਤੋਂ ਆਪਾਂ ਅੱਜ ਆਪਣੀ ਕਾਰਜ ਰਾਸ ਕਰਵਾ ਲਈਏ। ਕਿਹੜੇ ਕਾਰਜ ਰਾਸ? ਬਈ ਫਤਿਹ ਉਸ ਅਕਾਲ ਦੀ ਹੈ ਧੁਰ ਦਰਗਾਹੀ, ਬਾਜਾਂ ਵਾਲੇ ਪਿਤਾ ਨੇ ਪੰਥ ਦੀ ਆ ਝੋਲੀ ਪਾਈ, ਹਰ ਮੈਦਾਨੇ ਫਤਿਹ ਨੂੰ ਜੋ ਪਾਉਣਾ ਚਾਹੁੰਦੇ, ਸੋਈ ਗੁਰਸਿੱਖ ਗੱਜ ਕੇ ਹੈ
ਜੀ।
ਫਤਿਹ ਬੁਲਾਉਂਦੇ।
ਫਤਿਹ ਬੁਲਾਉਂਦੇ। ਬੈਠੋ ਸੱਜ ਕੇ ਤੇ ਬੁਲਾਓ ਫਤਿਹ ਗੱਜ ਕੇ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਮਹਾਰਾਜ ਦੀ ਗੁਰਬਾਣੀ ਦਾ ਫਰਮਾਨ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ। ਆਪਣੇ ਇਸ ਮਨੁੱਖਾ ਦੇਹ ਨੂੰ ਸਵਾਰਦਿਆਂ ਹੋਇਆਂ, ਸਜਾਉਂਦਿਆਂ ਹੋਇਆਂ ਗੁਰੂ ਦੇ ਚਰਨਾਂ ਦੇ ਵਿੱਚ ਬੈਠੇ ਆ ਤੇ ਗੁਰੂ ਦੇ ਚਰਨਾਂ ਦੇ ਵਿੱਚੋਂ ਕੁਝ ਨਾ ਕੁਝ ਸਿੱਖ ਕੇ ਆਪਾਂ ਸਾਰਿਆਂ ਨੇ ਜਾਣ ਦਾ ਯਤਨ ਕਰਨਾ ਹੈ। ਸਿੱਖਣਾ ਕੀ ਕੁਝ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਂਝ ਪਾਉਣੀ ਹੈ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਜਿਨ੍ਹਾਂ ਨੇ ਢਾਡੀ ਜਥੇ ਦਾ ਮਾਣ ਸਤਿਕਾਰ ਕੀਤਾ ਹੈ, ਆ ਕੁਝ ਕੁ ਨਾਮ ਮੇਰੇ ਕੋਲ ਆਏ ਨੇ, ਸਤਨਾਮ ਸਿੰਘ ਮੇਰੇ ਵੀਰ, ਵੱਡੇ ਵੀਰ ਬੈਠੇ ਨੇ, ਇਹ ਮੈਂ ਨਾਮ ਬਾਬਾ ਜੀ ਅਨਾਉਂਸ ਕਰ ਦੇਣੇ ਨੇ ਤੇ ਇਤਿਹਾਸ ਦੇ ਵਿੱਚ ਬਾਅਦ ਦੇ ਵਿੱਚ ਮੈਂ ਕਿਸੇ ਦਾ ਨਾਮ ਬੋਲਣਾ ਨਹੀਂ, ਕਿਉਂਕਿ ਇਤਿਹਾਸ ਦੀ ਲੜੀ ਸ਼ੁਰੂ ਕਰ ਦਿੱਤੀ, ਫਿਰ ਇਤਿਹਾਸ ਬੋਲਾਂਗੇ ਤੇ ਇਤਿਹਾਸ ਦਾ ਮਜ਼ਾ ਜੇ ਆਪਾਂ ਨਾਮ ਬੋਲਣ ਲੱਗ ਪਏ ਇਹੋ ਜਿਹਾ ਹੋਏਗਾ ਜਿਵੇਂ ਆਟੇ ਦੇ ਵਿੱਚ ਕਿਰਕਰਾ ਆ ਜਾਵੇ ਤੇ ਜਦੋਂ ਪ੍ਰਸ਼ਾਦਾ ਛਕੀਏ ਤੇ ਫਿਰ ਕਿਰਕ ਜੀ ਆਉਂਦੀ ਹੈ ਨਾ, ਸਾਰਾ ਭੋਜਨ ਦਾ ਮਜ਼ਾ ਜਿਹੜਾ ਖਰਾਬ ਹੋ ਜਾਂਦਾ ਹੈ। ਇਸ ਵਾਸਤੇ ਇਤਿਹਾਸ ਦੇ ਵਿੱਚ ਆਪਾਂ ਕਿਸੇ ਦਾ ਨਾਮ ਬੋਲਣਾ ਨਹੀਂ, ਜਿਹੜੇ ਨਾਮ ਬਾਅਦ ਵਿੱਚ ਆਉਣਗੇ ਆਪਾਂ ਅਖੀਰ ਦੇ ਵਿੱਚ ਜਾ ਕੇ ਉਹ ਨਾਮ ਜਿਹੜੇ ਅਨਾਉਂਸਮੈਂਟ ਕਰ ਲਵਾਂਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਇੱਕ ਆ ਜ਼ਰੂਰੀ ਬੇਨਤੀ ਆਈ ਹੈ ਜੀ, ਆ ਬਜ਼ੁਰਗ ਪਿੱਛੇ ਖੜੇ ਨੇ, ਇਹਨਾਂ ਦਾ ਕਿਸੇ ਨੇ ਪਰਸ ਕੱਢ ਲਿਆ ਤੇ ਬੇਨਤੀ ਆ ਵੀ ਜਿਹਨੇ ਵੀ ਪਰਸ ਜਿਹਦੇ ਕੋਲ ਵੀ ਹੈਗਾ ਉਹ ਭਾਈ ਪ੍ਰਬੰਧਕ ਕਮੇਟੀ ਦੇ ਕੋਲੋਂ ਪੈਸੇ ਪਵਾਉਂਦੀ ਉਹ ਰੱਖ ਲਵੇ, ਪ੍ਰਬੰਧਕ ਕਮੇਟੀ ਦੇ ਕੋਲ ਪਰਸ ਪਹੁੰਚਾ ਦੇਵੇ, ਉਹਦੇ 'ਚ ਜ਼ਰੂਰੀ ਕਾਗਜ਼ਾਤ ਨੇ। ਤੇ ਸੰਗਤਾਂ ਦੇ ਚਰਨਾਂ ਵਿੱਚ ਮੈਂ ਬੇਨਤੀ ਪਹਿਲਾਂ ਕਰਦੇ ਹਾਂ ਵੀ ਆਪੋ ਆਪਣੇ ਸਮਾਨ ਦੀ ਸੰਗਤ ਆਪ ਜ਼ਿੰਮੇਵਾਰ ਹੈ, ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਚਾਰ ਪ੍ਰਕਾਰ ਦੇ ਲੋਕ ਆਉਂਦੇ ਨੇ, ਊਂਗੇ, ਸੁੰਗੇ, ਰੂੰਗੇ ਤੇ ਚੁੰਗੇ। ਊਂਗੇ ਕਿਹੜੇ ਨੇ? ਜਿਨ੍ਹਾਂ ਨੇ ਆ ਕਰਕੇ ਗੁਰੂ ਦੇ ਚਰਨਾਂ ਵਿੱਚ ਸੌਂ ਜਾਣਾ ਹੁੰਦਾ, ਸੁਣਨਾ ਕੁਛ ਨਹੀਂ। ਦੂਜੇ ਸੁੰਗੇ ਜਿਹੜੇ ਦੇਖਦੇ ਨੇ ਲੰਗਰ ਦੇ ਵਿੱਚ ਕੀ ਪੱਕਿਆ, ਉਹੀ ਕੁਝ ਦੇਖਣ ਆਉਂਦੇ ਨੇ। ਤੀਜੇ ਹੁੰਦੇ ਨੇ ਰੂੰਗੇ, ਘਰਾਂ ਦੇ ਦੀਆਂ ਗਲਤੀਆਂ, ਬਾਬੇ ਦੀਆਂ ਗਲਤੀਆਂ ਉਹੀ ਕੱਢਣ ਆਉਂਦੇ ਨੇ, ਚੁਗਲੀ ਨਿੰਦਿਆ ਕਰਨ ਆਉਂਦੇ ਨੇ। ਚੌਥੇ ਚੁੰਗੇ ਹੁੰਦੇ ਨੇ ਜਿਹੜਾ ਨਾਮ ਦਾ ਰਸ ਲੈਣ ਵਾਸਤੇ ਆਉਂਦੇ ਨੇ। ਤੇ ਇੱਕ ਹੋਰ ਤਰੀਕੇ ਦੇ ਲੋਕ ਆਉਂਦੇ ਨੇ ਜਿਹੜੇ ਆਪਣੇ ਕੰਮ ਦਾ ਆਪਣਾ ਖਿਆਲ ਰੱਖਦਿਆਂ ਹੋਇਆਂ ਲੋਕਾਂ ਦੇ ਬਟੂਏ ਮਾਰਨ, ਲੋਕਾਂ ਦੀਆਂ ਚੱਪਲਾਂ ਚੋਰੀਆਂ ਕਰਨ, ਇਹੋ ਜਿਹੇ ਲੋਕ ਵੀ ਆਉਂਦੇ ਨੇ। ਹਰ ਪ੍ਰਕਾਰ ਦੇ ਲੋਕ ਹੀ ਗੁਰੂ ਘਰ ਦੇ ਵਿੱਚ ਆਉਂਦੇ ਨੇ। ਸੋ ਇਸ ਵਾਸਤੇ ਆਪਣੇ ਸਮਾਨ ਦੀ ਸਾਰੀ ਸੰਗਤ ਆਪ ਜ਼ਿੰਮੇਵਾਰ, ਆਪੋ ਆਪਣੇ ਭਾਈ ਸਮਾਨ ਸਾਂਭ ਕੇ ਰੱਖਿਆ ਜੀ। ਅੱਜ ਜਿਹੜੇ ਮੇਰੇ ਕੋਲ ਨਾਮ ਆਏ ਨੇ, ਸਭ ਤੋਂ ਪਹਿਲਾਂ ਧੰਨ ਧੰਨ ਮਹਾਂਪੁਰਖ ਬਾਬਾ ਜੋਗ ਧਿਆਨ ਜੀ ਬਾਜਵਾ ਖੁਰਦ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੇ ਜਥੇ ਦਾ ਬੜਾ ਮਾਨ ਸਤਿਕਾਰ ਕੀਤਾ। ਪਿਛਲੇ ਸਾਲ ਵੀ ਬੁਲਾਇਆ ਸੀ, ਬੜਾ ਮਾਨ ਸਤਿਕਾਰ ਕੀਤਾ ਸੀ। ਇਹਨਾਂ ਤੋਂ ਬਾਅਦ ਵਿੱਚ ਪ੍ਰਧਾਨ ਸਾਹਿਬ ਸਰਦਾਰ ਬਲਵੀਰ ਸਿੰਘ ਜੀ, ਸਾਡੇ ਅਤੀ ਸਤਿਕਾਰਯੋਗ ਮੇਰਾ ਵੀਰ ਥਾਣੇਦਾਰ ਸਤਨਾਮ ਸਿੰਘ ਜੀ ਆਪਣੇ ਦੋਹਤਰੇ ਗੁਰਨਿਹਾਲ ਸਿੰਘ ਦੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਿਆਂ ਹੋਇਆਂ ਬੇਅੰਤ ਮਾਇਆ ਦੇ ਗੱਫੇ ਦੇ ਨਾਲ ਜਥੇ ਨੂੰ ਨਵਾਜਦੇ ਪਏ ਨੇ। ਸਤਿਗੁਰੂ ਮਹਾਰਾਜ ਜੀ ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਦੀ ਦਾਤ, ਆਉਣ ਵਾਲਾ ਸਮਾਂ ਸੁਹਾਗਾ ਸਾਰੇ ਪਰਿਵਾਰ ਨੂੰ ਤੇ ਮੇਰਾ ਇਸ ਵੀਰ ਗੁਰਨਿਹਾਲ ਸਿੰਘ ਜੀ ਨੂੰ ਬਖਸ਼ਿਸ਼ ਕਰਨ। ਸਾਡੇ ਅਤੀ ਸਤਿਕਾਰਯੋਗ ਸਰਦਾਰ ਬਲਵੰਤ ਸਿੰਘ ਜੀ ਸਾਹਮਣੇ ਬੈਠੇ ਨੇ ਅਤੇ ਮਾਤਾ ਨਿਰਮਲ ਕੌਰ ਜੀ ਆਪਣੇ ਪੋਤਰੀ ਅਤੇ ਸਰਦਾਰ ਤਰਸੇਮ ਸਿੰਘ ਜੀ ਦੀ ਪੁੱਤਰੀ ਬੱਚੀ ਅਮਾਨਤ ਕੌਰ ਜੀ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦੇ ਹਾਂ ਬੇਅੰਤ ਮਾਇਆ ਦੇ ਗੱਫੇ ਦੇ ਨਾਲ ਜਥੇ ਨੂੰ ਨਵਾਜਦੇ ਨੇ। ਸਰਦਾਰ ਅਮਰਜੀਤ ਸਿੰਘ ਜੀ ਕੈਨੇਡਾ ਨਿਵਾਸੀ, ਉਹ ਵੀ ਬੇਅੰਤ ਮਾਇਆ ਦੇ ਨਾਲ ਜਥੇ ਨੂੰ ਨਵਾਜਦੇ ਨੇ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਆਓ ਆਪਾਂ ਆਪਣੇ ਮਜ਼ਮੂਨ ਨੂੰ ਪ੍ਰਾਰੰਭ ਕਰੀਏ ਤੇ ਮੈਂ ਆਪਣੇ ਮਜ਼ਮੂਨ ਦੇ ਰਾਹੀਂ ਆਪ ਸਮੁੱਚੀਆਂ ਸੰਗਤਾਂ ਦੇ ਚਰਨਾਂ ਵਿੱਚ ਕੁਝ ਬੇਨਤੀਆਂ ਕਰਾਂਗਾ, ਕਿਉਂਕਿ ਗੁਰੂ ਕੇ ਪਿਆਰਿਓ, ਅੱਜ ਇੱਥੇ ਜੇ ਸਾਡੇ ਬੱਚੇ ਆ ਕਰਕੇ ਬਹੁਤਾਇਤ ਗਿਣਤੀ ਵਿੱਚ ਬੈਠੇ ਹੁੰਦੇ, ਅੱਜ ਸਾਡੇ ਬੱਚਿਆਂ ਨੂੰ ਪਤਾ ਲੱਗਦਾ। ਮੇਰੇ ਤੋਂ ਪਹਿਲਾਂ ਗਿਆਨੀ ਪ੍ਰੇਮ ਸਿੰਘ ਜੀ ਪਦਮ ਨੇ ਇੱਕ ਟੁੱਚ ਮਾਤਰ ਗੱਲ ਕੀਤੀ, ਕਸੂਰ ਦੇ ਕਿਲਾ ਦੇ ਵਿੱਚੋਂ ਪੰਡਤਾਣੀ ਛੁਡਾ ਕੇ ਸਿੰਘਾਂ ਨੇ ਲੈ ਕਰਕੇ ਆਂਦੀ। ਅਸਲ ਦੇ ਵਿੱਚ ਇਹ ਇਤਿਹਾਸ ਕੀ ਹੈ? ਅਸਲ 'ਚ ਸਾਡੇ ਬਾਰਾਂ ਕਦੋਂ ਵਜੇ? ਅੱਜ ਮੀਡੀਆ ਦੇ ਉੱਤੇ ਬੈਠ ਕੇ ਕੁਝ ਕੋ ਪੰਥ ਦੋਖੀ ਕਹਿੰਦੇ ਨੇ ਸਿੰਘਾਂ ਦੇ ਬਾਰਾਂ ਵੱਜ ਗਏ, ਸਾਡੇ ਕਦੋਂ ਬਾਰਾਂ ਵਜੇ ਸੀ? ਅਸੀਂ ਬਾਰਾਂ ਵਜੇ ਕੀ ਕੀਤਾ ਸੀ? ਅਸੀਂ ਬਾਰਾਂ ਵਜੇ ਦਾ ਇਤਿਹਾਸ ਸਾਡਾ ਕਿਹੜਾ ਇਤਿਹਾਸ ਹੈ? ਇਹਨਾਂ ਗੱਲਾਂ ਦੇ ਨਾਲ ਸਾਂਝ ਆਪ ਸਮੁੱਚੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਪਾਉਣੀ ਹੈ। ਮੈਨੂੰ ਗਿਆਨੀ ਸੋਹਣ ਸਿੰਘ ਜੀ ਸੀਤਲ ਦੀ ਇੱਕ ਗੱਲ ਯਾਦ ਆ ਗਈ। ਉਹ ਕਹਿਣ ਲੱਗੇ, ਕੋਈ ਦੂਰ ਦੀ ਗੱਲ ਨਹੀਂ, ਇਸ ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ, ਅਣਖ ਆਣ ਵਾਲੇ। ਬਈ ਸਾਡੇ ਝੂਲਦੇ ਕੇਸਰੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ। ਸਾਡੀ ਲਿਸ਼ਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ। ਬਿਨਾਂ ਪੁੱਛਿਆਂ ਇਧਰ ਨਾ ਝਾਕਦੇ ਸਨ, ਅੱਜ ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਇਹ ਸਾਡਾ ਉਸ ਸਮੇਂ ਦੀ ਗੱਲ ਹੈ ਜਦੋਂ ਸਿੱਖ ਰਾਜ ਦਾ ਸੂਰਜ ਐਨ ਚੜ੍ਹਦੇ ਸਿਖਰ ਦੇ ਉੱਤੇ ਸੀ।
ਹੰਢਾਉਣ ਵਾਲੇ। ਵਾਲੇ।
ਸਾਡੇ ਵੱਡੇ ਵਡੇਰੇ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਸੀ ਤੇ ਸਾਡੀਆਂ ਬਾਰਾਂ ਮਿਸਲਾਂ, ਦੋ ਦਲ, ਇੱਕ ਬੁੱਢਾ ਦਲ ਤੇ ਇੱਕ ਤਰਨਾ ਦਲ, ਜਿਹਨੂੰ ਦਲ ਖਾਲਸਾ ਵੀ ਕਿਹਾ ਜਾਂਦਾ ਹੈ, ਦੋ ਦਲਾਂ ਦੇ ਵਿੱਚ ਆ ਕਰਕੇ ਇਕਜੁੱਟ ਹੋ ਚੁੱਕੀ ਸੀਗੀ। ਮੈਂ ਗੱਲ ਕਰਨ ਲੱਗਾ ਕਸੂਰ ਦੀ। ਕਸੂਰ ਦੇ ਬਾਹਰ-ਬਾਹਰ ਇੱਕ ਪਿੰਡ ਹੈ। ਇਸ ਪਿੰਡ ਦੀ ਬਾਹਰਲੀ ਜੂਹ ਦੇ ਉੱਤੇ ਇੱਕ ਪਾਣੀ ਦੇ ਨਾਲ ਖੂਹ ਭਰਿਆ ਹੋਇਆ ਹੈ। ਇਸ ਖੂਹ ਦੇ ਕੋਲ ਆ ਕਰਕੇ ਇੱਕ ਨੌਜਵਾਨ ਪੰਡਤ, ਉਸ ਨੌਜਵਾਨ ਪੰਡਤ ਨੇ ਇਸ ਖੂਹ ਦੀ ਕੰਧ ਦੇ ਉੱਤੇ ਆਪਣੇ ਦੋਨੇ ਹੱਥ ਰੱਖੇ, ਇਸ ਪਾਣੀ ਦੇ ਵਿੱਚ ਵੇਖਿਆ, ਬਾਲਟੀ ਦੇ ਵਿੱਚ ਪਾਣੀ ਬਾਹਰ ਕੱਢਿਆ, ਕੁਝ ਕੁ ਜਲ ਆਪਣੇ ਪੀਤਾ ਉਹਨੇ ਤੇ ਕੁਝ ਕੁ ਜਲ ਦੇ ਨਾਲ ਮੁਖ ਨੂੰ ਧੋਤਾ ਤੇ ਉਧਰ ਨੂੰ ਮੂੰਹ ਕਰਕੇ ਪਾਣੀ ਵੱਲ ਨੂੰ ਖੂਹ ਦੀ ਇਸ ਕੰਧ ਦੇ ਨਾਲ ਆਪਣੇ ਦੋਨੇ ਹੱਥ ਲਗਾ ਕੇ ਖੜਾ ਹੋ ਗਿਆ। ਇਸ ਨਗਰ ਦੇ ਵਿੱਚ, ਇਸ ਪਿੰਡ ਦੇ ਵਿੱਚ ਇੱਕ ਬਜ਼ੁਰਗ ਮਾਈ ਆਈ। ਉਹ ਪਾਣੀ ਭਰਨ ਵਾਸਤੇ ਜਦੋਂ ਅੱਗੇ ਵਧੀ, ਉਹਨੇ ਦੇਖਿਆ ਇਹ ਨੌਜਵਾਨ ਇਸ ਪਿੰਡ ਦਾ ਲੱਗਦਾ ਨਹੀਂ, ਪਰ ਇਸ ਖੂਹ ਦੇ ਉੱਤੇ ਖੜ ਕੇ ਕੀ ਕਰਦਾ ਪਿਆ? ਇਹ ਮਾਤਾ ਪੁੱਛਣ ਲੱਗੀ, ਪੁੱਤਰਾ ਦੱਸ ਗੱਲ ਕੀ ਹੋਈ ਹੈ, ਇਸ ਖੂਹ ਦੇ ਕੋਲ ਕੀ ਖੜਾ ਕਰਦਾ ਹੈ? ਉਹ ਪੁੱਤ ਕਹਿਣ ਲੱਗਾ, ਮਾਂ ਮੇਰਾ ਦਿਲ ਕਰਦਾ ਮੈਂ ਅੱਜ ਇਸ ਖੂਹ ਦੇ ਵਿੱਚ ਛਾਲ ਮਾਰ ਕੇ ਆਪਣੇ ਪ੍ਰਾਣ ਤਿਆਗ ਦਿਆਂ। ਉਹ ਮਾਂ ਕਹਿਣ ਲੱਗੀ, ਹਾਏ ਹਾਏ ਪੁੱਤ, ਐਡੀ ਭਰ ਜਵਾਨੀ ਦੇ ਵਿੱਚ ਤੇ ਮਾਵਾਂ ਪੁੱਤਾਂ ਦੇ ਸ਼ਗਨ ਮਨਾਉਂਦੀਆਂ ਨੇ, ਪਰ ਤੂੰ ਇਸ ਖੂਹ ਦੇ ਵਿੱਚ ਛਾਲ ਮਾਰ ਕੇ ਮਰੇਂਗਾ, ਤੇਰੀ ਮਾਂ ਦਾ ਹਿਰਦਾ ਵਲੂੰਧਰਿਆ ਜਾਵੇਗਾ। ਗੱਲ ਦੱਸ ਕੀ ਹੋਈ ਹੈ? ਇਹ ਪੁੱਤ ਕਹਿਣ ਲੱਗਾ, ਮਾਂ ਮੈਂ ਫਲਾਣੇ ਪਿੰਡ ਦਾ ਰਹਿਣ ਵਾਲਾ, ਅੱਜ ਤੋਂ ਪੰਜ ਸਾਲ ਪਹਿਲਾਂ ਮੇਰੀ ਮਾਂ ਨੇ ਵੀ ਮੇਰੇ ਸ਼ਗਨ ਮਨਾਏ ਸੀਗੇ, ਮੇਰਾ ਵਿਆਹ ਹੋਇਆ। ਉਹਨਾਂ ਸਮਿਆਂ ਦੇ ਵਿੱਚ ਖਾਲਸਾ ਜੀ ਜਦੋਂ ਵਿਆਹ ਹੋ ਜਾਂਦਾ ਸੀ, ਪੰਜ ਪੰਜ ਸਾਲ ਬਾਅਦ ਮੁਕਲਾਵਾ ਤੁਰਿਆ ਜਾਂਦਾ ਸੀ। ਕਹਿਣ ਲੱਗਾ, ਮਾਂ ਅੱਜ ਮੈਂ ਆਪਣਾ ਮੁਕਲਾਵਾ ਲੈਣ ਵਾਸਤੇ ਆਪਣੇ ਸਹੁਰੇ ਘਰ ਦੇ ਵਿੱਚ ਗਿਆ। ਮੁਕਲਾਵਾ ਲੈ ਕੇ ਜਦੋਂ ਮੈਂ ਤੁਰਿਆ, ਰਾਹ ਦੇ ਵਿੱਚ ਕਸੂਰ ਦੇ ਨਵਾਬ ਉਸਮਾਨ ਖਾਨ ਨੇ ਮੇਰੇ ਘਰਵਾਲੀ ਦਾ ਡੋਲਾ ਖੋਹ ਲਿਆ, ਮੇਰੇ ਘਰਵਾਲੀ ਨੂੰ ਮੈਥੋਂ ਖੋਹ ਲਿਆ ਤੇ ਚਲਿਆ ਗਿਆ ਕਸੂਰ ਦੇ ਵਿੱਚ। ਮੈਂ ਕਸੂਰ ਦੇ ਵਿੱਚ ਗਿਆ, ਜਾ ਕਰਕੇ ਹਾਕਮਾਂ ਦੇ ਹਾੜੇ ਕੱਢੇ, ਪਰ ਕਿਸੇ ਨੇ ਮੇਰੀ ਇੱਕ ਨਾ ਸੁਣੀ। ਬੰਦਿਆਂ ਤੋਂ ਮੇਰਾ ਵਿਸ਼ਵਾਸ ਉੱਠ ਗਿਆ ਤੇ ਮੈਂ ਜਾ ਕੇ ਮੰਦਰਾਂ ਦੇ ਟੱਲ ਖੜਕਾਏ, ਪਰ ਉਹ